ਪ੍ਰਤਾਪ ਸਿੰਘ ਬਾਜਵਾ ਵੱਲੋਂ ਦਿੱਤੇ ਗਏ ਬਿਆਨ ਨੂੰ ਲੈ ਕੇ ਇੱਕ ਜਿਹੜੀ ਕਿ FIR ਜਿਹੜੀ ਕਿ ਮੋਹਾਲੀ ਦੇ ਥਾਣਾ ਫੇਜ਼ 7 ਸਾਈਬਰ ਕ੍ਰਾਈਮ ਦੇ ਜਿਹੜੀ ਕਿ ਇੱਕ FIR ਦਰਜ ਕੀਤੀ ਗਈ ਹੈ ਤੇ ਇੱਕ ਨਿੱਜੀ ਚੈਨਲ ਨੂੰ ਉਹਨਾਂ ਵੱਲੋਂ ਇੰਟਰਵਿਊ ਦਿੱਤਾ ਗਿਆ ਸੀ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ 50 ਦੇ ਕਰੀਬ ਜਿਹੜੇ ਕਿ ਬੰਬ ਪੰਜਾਬ ਵਿੱਚ ਆ ਚੁੱਕੇ ਨੇ ਤੇ 18 ਚੱਲ ਗਏ ਨੇ ਤੇ 32 ਪੈਂਡਿੰਗ ਨੇ। ਉਸ ਨੂੰ ਲੈ ਕੇ ਇੱਕ ਸਾਈਬਰ ਕ੍ਰਾਈਮ ਦੇ ਵਿੱਚ ਜਿਹੜੇ ਕਿ ਤੈਨਾਤ ਕਾਂਸਟੇਬਲ, ਉਹਦੇ ਵੱਲੋਂ ਇਸ ਨੂੰ ਸੰਗਿਆਨ ਲਿਆ ਗਿਆ ਤੇ ਇਸ ਨੂੰ ਲੈ ਕੇ ਆਧਾਰ ਬਣਾ ਕੇ ਇੱਕ FIR ਦਰਜ ਮੋਹਾਲੀ ਦੇ ਸਾਈਬਰ ਕ੍ਰਾਈਮ ਦੇ ਵਿੱਚ ਜਿਹੜੀ ਕਿ ਕੀਤੀ ਗਈ ਹੈ। ਉਸ ਨੂੰ ਲੈ ਕੇ ਲਗਾਤਾਰ ਜਿਹੜਾ ਕਿ ਉਹਨਾਂ ਦੇ ਇੱਕ ਕੱਲ੍ਹ ਦੀ ਜੇਕਰ ਗੱਲ ਕੀਤੀ ਜਾਵੇ, ਕੱਲ੍ਹ ਪੂਰਾ ਘਟਨਾਕ੍ਰਮ ਇਸ ਪ੍ਰਕਾਰ ਚੱਲਿਆ ਕਿ ਇੱਕ FIR ਦੀ ਕਾਪੀ ਤੱਕ ਜਿਹੜੀ ਕਿ ਹੈਗੀ ਹੈ ਪ੍ਰਤਾਪ ਸਿੰਘ ਬਾਜਵਾ ਨੂੰ ਨਹੀਂ ਦਿੱਤੀ ਗਈ। ਉਸ ਲਈ ਵੀ ਉਹਨਾਂ ਨੂੰ ਕੋਰਟ ਦਾ ਦਰਵਾਜ਼ਾ ਖਟਖਟਾਉਣਾ ਪਿਆ। ਉਸ ਤੋਂ ਬਾਅਦ ਉਹਨਾਂ ਨੂੰ ਸ਼ਾਮ ਪੈਣ ਦੇ ਤਕਰੀਬਨ 5 ਵਜੇ ਦੇ ਕਰੀਬ ਜਿਹੜੀ ਕਿ FIR ਦੀ ਕਾਪੀ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਦੇ ਵਕੀਲਾਂ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਜਾਂਦਾ, ਜਿੱਥੇ ਕਿ ਉਹਨਾਂ ਵੱਲੋਂ ਇੱਕ ਪਟੀਸ਼ਨ FIR ਨੂੰ ਕੁਐਸ਼ ਕਰਨ ਦੀ ਜਿਹੜੀ ਕਿ ਪਟੀਸ਼ਨ ਦਾਖਲ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਕਿ ਹੈਗਾ ਪ੍ਰਤਾਪ ਸਿੰਘ ਬਾਜਵਾ ਦੇ ਵਕੀਲਾਂ ਵੱਲੋਂ ਮੋਹਾਲੀ ਸਾਈਬਰ ਕ੍ਰਾਈਮ ਵਿੱਚ ਪੇਸ਼ ਹੋ ਕੇ 2 ਵਜੇ ਦਾ, ਅੱਜ 2 ਵਜੇ ਦਾ ਸਮਾਂ ਮੰਗਿਆ ਗਿਆ ਸੀ ਕਿ 2 ਵਜੇ ਪ੍ਰਤਾਪ ਸਿੰਘ ਬਾਜਵਾ ਮੋਹਾਲੀ ਸਾਈਬਰ ਕ੍ਰਾਈਮ ਵਿੱਚ ਪੇਸ਼ ਹੋਣਗੇ। ਤੇ ਉਸ ਤੋਂ ਬਾਅਦ ਜਿਹੜਾ ਕਿ ਹੁਣ ਐਸੇ ਸਾਡੇ ਨਾਲ ਜਿਹੜੇ ਕਿ ਕਾਂਗਰਸੀ ਆਗੂ ਜਿਹੜੇ ਕਿ ਮੌਕੇ ਤੇ ਇਕੱਠਾ ਹੋਣੇ ਸ਼ੁਰੂ ਹੋ ਚੁੱਕੇ ਨੇ। ਐਸੇ ਸਾਡੇ ਨਾਲ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਮੌਜੂਦ ਨੇ ਤੇ ਉਹਨਾਂ ਕੋਲੋਂ ਜਾਣਕਾਰੀ ਲੈਣੇ ਕਿ ਸਰਕਾਰ ਦੀ ਇਸ ਕਾਰਗੁਜ਼ਾਰੀ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਨੇ।
ਦੇਖੋ, ਇਹ ਤੇ ਬੁਖਲਾਹਟ ਆ ਸਰਕਾਰ ਦੀ, ਧਿਆਨ ਇਹ ਸਰਕਾਰ ਦੀ ਬੁਖਲਾਹਟ ਆ ਧਿਆਨ ਭਟਕਾਉਣ ਤੋਂ। ਅੱਜ ਜੋ ਸੋਸ਼ਲ ਮੀਡੀਆ ਤੇ ਇਹਨਾਂ ਦਾ ਜਲੂਸ ਨਿਕਲ ਰਿਹਾ ਸੀ, ਜਿਸ ਤਰ੍ਹਾਂ ਇਹ ਬਾਥਰੂਮਾਂ ਦਾ ਨੀਂਹ ਪੱਥਰ ਰੱਖ ਰਹੇ ਸਨ ਕ੍ਰਾਂਤੀ ਦੇ, ਸਿੱਖਿਆ ਕ੍ਰਾਂਤੀ ਦੇ ਨਾਂ ਤੇ, ਉਹਦਾ ਲੋਕਾਂ 'ਚ ਜਿਸ ਤਰ੍ਹਾਂ ਨੈਗੇਟਿਵ ਇਹਨਾਂ ਦੀ ਜਾ ਰਿਹਾ ਸੀ, ਉਹਨੂੰ ਇਹਨਾਂ ਨੇ ਧਿਆਨ ਭਟਕਾਉਣ ਵਾਸਤੇ ਇਹ ਗੱਲ ਤੇ ਅਖਬਾਰਾਂ ਛਪ ਚੁੱਕੀ ਆ। ਇਹ ਗੱਲ ਤੇ ਸਾਰੇ ਰੋਜ਼ ਕਹਿੰਦੇ ਨੇ ਵੀ ਪੰਜਾਬ ਨਸ਼ਿਆਂ ਦਾ ਬਰਬਾਦ, ਸਭ ਨੂੰ ਸਾਰੇ ਪੰਜਾਬ ਦੇ ਸਾਰੇ ਲੀਡਰਸ਼ਿਪ ਤੇ ਤੁਸੀਂ ਆਪਣਾ ਕਰਦੇ ਹੋ, ਤੁਹਾਡਾ ਲੀਡਰ ਕੇਜਰੀਵਾਲ ਬੋਲਦਾ ਵੀ ਪੰਜਾਬ ਨਸ਼ੇ ਦੇ ਜਿਹੜਾ ਵਾ ਤੁਸੀਂ ਯੁੱਧ ਸ਼ੁਰੂ ਕੀਤਾ। ਪਹਿਲਾਂ ਪਰਚਾ ਕਰੋ ਕੇਜਰੀਵਾਲ ਤੇ, ਜਿਹਨੇ ਕਿਹਾ ਸੀ ਤੇ ਵੀ ਸਾਰੇ ਹਰਿਆਣੇ ਵਾਲਿਆਂ ਨੇ ਜ਼ਹਿਰ ਮਿਲਾਤਾ ਜਮਨਾ ਦੇ ਵਿੱਚ, ਉਦੋਂ ਦਿੱਲੀ ਦੇ ਵਿੱਚ ਲੋਕਾਂ ਦੀ ਦਹਿਸ਼ਤ ਨਹੀਂ ਸੀ ਪਈ। ਇਹ ਸਿਰਫ ਕਿਉਂਕਿ ਅੱਜ ਜੇ ਇਹ ਜਿਹੜੀ ਉਹ ਮੂਸੇਵਾਲੇ ਦੇ ਸਿਕਿਉਰਿਟੀ ਹਟਾ ਕੇ ਇਨਪੁਟ ਸੀ ਇਹਨਾਂ ਕੋਲ, ਉਦੋਂ ਇਹਨਾਂ ਕੋਲ ਦਹਿਸ਼ਤ ਨਹੀਂ ਸੀ ਪਈ ਪੰਜਾਬ ਦੇ ਵਿੱਚ, ਕਿਉਂਕਿ ਇਹਨਾਂ ਕੋਲ ਕੋਈ ਮੁੱਦਾ ਨਹੀਂ। ਇਹ ਇਸ ਵੇਲੇ ਲੋਕ ਇਹਨਾਂ ਤੋਂ ਜਵਾਬ ਮੰਗਦੇ ਨੇ ਉਹ ਜੋ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਲੋਕਾਂ ਦੀ ਗੱਲ ਨੂੰ ਚੁੱਕਦੇ ਨੇ ਵਿਧਾਨ ਸਭਾ ਵਿੱਚ ਵੀ ਔਰ ਬਾਹਰ ਵੀ, LOP leader ਆ, ਜੋ ਉਹਨਾਂ ਦੀ ਜ਼ਿੰਮੇਵਾਰੀ ਆ। ਉਹ ਅੱਜ ਲੋਕ ਜੋ ਲਾਅ ਐਂਡ ਆਰਡਰ ਦਾ ਹਾਲਾਤ ਨੇ, ਪੰਜਾਬ 'ਚ ਥਾਂ ਥਾਂ ਗੋਲੀਆਂ ਚੱਲ ਰਹੀਆਂ ਨੇ, ਗੈਂਗਸਟਰ ਫਿਰੌਤੀਆਂ ਮੰਗਦੇ ਨੇ, ਪੰਜਾਬ 'ਚ ਵਪਾਰੀ ਅੱਜ ਦਹਿਸ਼ਤ 'ਚ ਨੇ ਔਰ ਬੰਬ ਚੱਲ ਰਹੇ ਨੇ। ਔਰ ਉਹਨਾਂ ਨੇ ਜੋ ਇੱਕ ਅਖਬਾਰ 'ਚ ਛਪੀ ਹੈ ਕਿ ਉਸ ਪਰ ਉਹ ਜਿਹਨੇ ਖਬਰ ਛਾਪੀ ਹੈ ਜਾਂ ਜਿਹੜੇ ਸੋਰਸ ਨੇ ਪੱਤਰਕਾਰ ਨੂੰ ਨਿਊਜ਼ ਦਿੱਤੀ ਹੈ, ਕੀ ਉਹਦੇ ਤੇ ਐਕਸ਼ਨ ਹੋਇਆ?
ਅੱਜ ਜਿਸ ਤਰੀਕੇ ਦਾ ਤਾਮਝਾਮ ਤੁਹਾਨੂੰ ਲੱਗ ਰਿਹਾ ਕਿ ਪੁਲਿਸ ਫੋਰਸ ਵੱਲੋਂ ਜਿਹੜਾ ਕਿ ਪੁਲਿਸ ਫੋਰਸ ਜਾਂ ਪ੍ਰਸ਼ਾਸਨ ਵੱਲੋਂ ਪੂਰਾ ਸਿਸਟਮ ਲਗਾਇਆ ਗਿਆ, ਤੇ ਤੁਹਾਨੂੰ ਕੀ ਲੱਗਦਾ ਅੱਜ ਪ੍ਰਤਾਪ ਸਿੰਘ ਬਾਜਵਾ ਦੀ ਅਰੈਸਟ ਪਾਈ ਜਾਏਗੀ ਇੱਥੇ?
ਨਹੀਂ, ਅਰੈਸਟ ਪਾ ਵੀ ਸਕਦੇ ਇਹਨਾਂ ਦਾ ਕੋਈ, ਕਿਉਂਕਿ ਜੋ ਹਾਈ ਕੋਰਟ ਦੀਆਂ ਕੀ ਡਾਇਰੈਕਸ਼ਨਾਂ ਦਿੱਤੀਆਂ ਉਹਨੂੰ ਹਾਈ ਕੋਰਟ ਦੇ ਮੁਤਾਬਕ ਉਹ ਪੇਸ਼ ਹੋਣਗੇ, ਆਪਣੀ ਗੱਲ ਜਿਹੜੀ ਰੱਖਣਗੇ, ਪਰ ਕੋਈ ਅਰੈਸਟ ਵਾਲੀ ਗੱਲ ਕੋਈ ਹੈ ਹੀ ਨਹੀਂ ਇਹਦੇ 'ਚ ਯਾਰ, ਕਿਉਂਕਿ ਇਹ ਖਲ ਤੇ ਅਖਬਾਰਾਂ ਛਪ ਚੁੱਕੀ ਹੈ। ਜੇ ਹੁਣ ਸਰਕਾਰ ਧੱਕਾ ਕਰਨ ਤੇ ਆ ਜਾਏਗੀ, ਜੇ ਹਰ ਬੰਦਾ ਜਿਹਦੇ ਤੇ ਬੋਲਦਾ ਉਹਨੂੰ ਦਬਾਉਣ ਦੀ ਆਵਾਜ਼ ਆ ਜਾਏਗੀ, ਉਹ ਜੋ ਵੀ ਮਰਜ਼ੀ ਕਰ ਸਕਦੇ ਨੇ ਉਹ ਤੇ। ਇਸ ਕਰਕੇ ਕੋਈ ਜੋ ਨਾ ਕਾਂਗਰਸ ਡਰਦੀ ਆ, ਨਾ ਕਾਂਗਰਸ ਦੌੜਦੀ ਆ, ਨਾ ਕਾਂਗਰਸ ਲੜਦੀ ਆ, ਲੜੇਗੀ ਲੋਕਾਂ ਲਈ ਔਰ ਹਮੇਸ਼ਾ ਸਾਰੀ ਕਾਂਗਰਸ ਅੱਜ ਨਾਲ ਆ।
ਦੇਖੋ, ਇਹ ਸਨ ਡਿਪਟੀ ਮੇਅਰ ਨਗਰ ਨਿਗਮ ਮੋਹਾਲੀ ਦੇ ਕੁਲਜੀਤ ਸਿੰਘ ਬੇਦੀ ਵੱਲੋਂ, ਜਿਨ੍ਹਾਂ ਵੱਲੋਂ ਇਹ ਜਾਣਕਾਰੀ ਸਪਸ਼ਟ ਕੀਤੀ ਗਈ ਕਿ ਹੋ ਸਕਦਾ ਕਿ ਅੱਜ ਪ੍ਰਤਾਪ ਸਿੰਘ ਬਾਜਵਾ ਦੀ ਅਰੈਸਟ ਵੀ ਪਾਈ ਜਾ ਸਕਦੀ ਹੈ। ਲੇਕਿਨ ਹਾਲ ਦੀ ਘੜੀ ਉਹਨਾਂ ਵੱਲੋਂ ਇਹ ਵੀ ਸਪਸ਼ਟ ਕੀਤਾ ਗਿਆ ਕਿ ਉਹਨਾਂ ਵੱਲੋਂ ਪ੍ਰਤਾਪ ਸਿੰਘ ਬਾਜਵਾ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਵੀ ਕੀਤਾ ਗਿਆ ਤੇ ਉਹਨਾਂ ਦੇ ਜਿਸ ਤਰੀਕੇ ਦੇ ਦਿਸ਼ਾ ਨਿਰਦੇਸ਼ ਹੋਣਗੇ, ਉਹਨਾਂ ਨੂੰ ਲੈ ਕੇ ਹੀ ਜਿਹੜਾ ਕਿ ਪ੍ਰਤਾਪ ਸਿੰਘ ਬਾਜਵਾ ਅੱਜ ਮੋਹਾਲੀ ਸਾਈਬਰ ਕ੍ਰਾਈਮ ਵਿੱਚ ਪੇਸ਼ ਹੋਣਗੇ। ਲੇਕਿਨ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦੀ, ਤਾਂ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਜਿਹੜਾ ਕਿ ਸੱਤਾਧਾਰੀ ਧਿਰ ਵੱਲੋਂ, ਮੌਜੂਦਾ ਸਰਕਾਰ ਜਿਨ੍ਹਾਂ ਦੀ ਸਰਕਾਰ ਹੋਏ, ਉਹਨਾਂ ਵੱਲੋਂ ਹੀ ਪ੍ਰਤਾਪ ਸਿੰਘ ਇੱਕ ਦੂਸਰੀ ਪਾਰਟੀ ਦੇ ਆਗੂ ਨੂੰ ਗ੍ਰਿਫਤਾਰ ਕਰਨ ਲਈ ਧਰਨੇ ਤੇ ਰੋਸ ਪ੍ਰਦਰਸ਼ਨ ਕਿੱਥੇ ਕਰਨੇ ਪੈਣ। ਮੋਹਾਲੀ ਦੇ ਫੇਜ਼ 2 ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਦੀ ਅਗਵਾਈ ਦੇ ਵਿੱਚ ਮੋਹਾਲੀ ਦੇ ਫੇਜ਼ 2 ਸਥਿਤ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਸੀ ਚੰਡੀਗੜ੍ਹ ਵੱਲ ਵੀ ਕੂਚ ਜਿਹੜਾ ਕਿ ਉਹਨਾਂ ਵੱਲੋਂ ਕੀਤਾ ਜਾਣਾ ਸੀ, ਲੇਕਿਨ ਚੰਡੀਗੜ੍ਹ ਪੁਲਿਸ ਦੀ ਤਿਆਰੀਆਂ ਦੇਖਦੇ ਹੋਏ ਕਿਤੇ ਨਾ ਕਿਤੇ ਉਹਨਾਂ ਵੱਲੋਂ ਇਹ ਪ੍ਰੋਗਰਾਮ ਨੂੰ ਸਥਗਿਤ ਕਰ ਦਿੱਤਾ ਗਿਆ। ਤੇ ਆਉਣ ਵਾਲੇ ਸਮੇਂ 'ਚ ਹੁਣ ਦੇਖਣਾ ਹੈਗਾ ਕਿ ਹੁਣ ਕਿਸ ਤਰੀਕੇ ਦੀ ਰਣਨੀਤੀ ਜਿਹੜੀ ਕਿ ਹੈਗੀ ਆਮ ਆਦਮੀ ਪਾਰਟੀ ਵੱਲੋਂ ਘੜੀ ਜਾਏਗੀ ਤੇ ਦੂਸਰੇ ਪਾਸੇ ਕਾਂਗਰਸ ਵੱਲੋਂ ਇਸ ਨੂੰ ਲੈ ਕੇ, ਆਪਣੇ ਬਚਾਅ ਨੂੰ ਲੈ ਕੇ ਕਿਸ ਤਰੀਕੇ ਦੀ ਰਣਨੀਤੀ ਘੜੀ ਜਾਏਗੀ। ਮੋਹਾਲੀ ਤੋਂ Manish Shanker, Bharat Newsline.